ਕਿ ਕਿ ਬੀਲਿੰਗ ਇਹ 18 ਸਦਵਾਂ ਬੀਤੀ ਪੁਲਿਸ ਨੂੰ ਇਤਲਾ ਮਿਲੀ ਸੀ ਕਿ 9 7 2024 ਤਕਰੀਬਨ ਸਵੇਰੇ 4 ਵਜੇ ਗਿੱਦੜਵਿੰਡੀ ਪਿੰਡ ਦੇ ਵਿੱਚ ਕਾਬਲ ਸਿੰਘ ਹੁਨਾ ਦੇ ਘਰ ਦੇ ਅੰਦਰ ਇੱਕ ਚੋਰੀ ਦੀ ਵਾਰਦਾਤ ਨੂੰ ਦੋ ਅਣਪਛਾਤੇ ਵਿਅਕਤੀਆਂ ਨੇ ਅੰਜਾਮ ਦਿੱਤਾ ਸੀ। ਉਹਨਾਂ ਦੇ ਘਰ ਦੇ ਵਿੱਚ ਖੜਾ ਹੋਇਆ ਬੁਲੇਟ ਮੋਟਰਸਾਈਕਲ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਚੋਰੀ ਕਰ ਲਿਆ ਗਿਆ ਸੀ ਤੇ ਜਦੋਂ ਚੋਰੀ ਕਰਕੇ ਲੈ ਕੇ ਜਾ ਰਹੇ ਸਨ ਤਾ ਉਹਨਾਂ ਦੇ ਸੁਪੁੱਤਰ ਅੰਗਰੇਜ਼ਪਾਲ ਸਿੰਘ ਅਤੇ ਸੁਖਵਿੰਦਰ ਸਿੰਘ ਦੋਨੋਂ ਚੋਰਾ ਦੇ ਮਗਰ ਲੱਗ ਗਏ। ਕਾਫੀ ਦੇਰ ਤੱਕ ਲੋਹਾ ਨੇ ਚੋਰਾ ਦਾ ਪਿੱਛਾ ਕੀਤਾ ਤੇ ਪਿੰਡ ਗਿੱਦੜਵਿੰਡੀ ਦੇ ਨੇੜੇ ਦੋਹਾਂ ਗਰੁੱਪਸ ਦੇ ਵਿੱਚ ਝੜਪ ਹੋ ਗਈ। ਇਸ ਝੜਪ ਦੇ ਵਿੱਚ ਸੁਖਵਿੰਦਰ ਸਿੰਘ ਦੇ ਝੋਟ ਜਿਹੜੀ ਸੀਗੀ ਉਹ ਜ਼ਿਆਦਾ ਲੱਗ ਗਈ। ਇਹਨਾਂ ਝੋਟ ਦੇ ਕਾਰਨ ਸੁਖਵਿੰਦਰ ਸਿੰਘ ਦੀ ਡੀएमसी ਜਾਂਦੇ ਜਾਂਦੇ ਮੌਤ ਹੋ ਗਈ। ਇਸ ਇਨਸੀਡੈਂਟ ਨੂੰ ਮੁੱਖ ਰੱਖਦੇ ਹੋਏ ਮਕਦਮਾ ਨੰਬਰ 111 ਮਿਤੀ 9/7/2024 ਅੰਡਰ ਸੈਕਸ਼ਨ 103 1334 305 EB 105 BNS ਦੇ ਤਹਿਤ थाना ਸਿਦਵਾ ਸਿਦਵਾ ਬੀਟ ਦੇ ਵਿੱਚ ਦਰਜ ਕੀਤਾ ਗਿਆ ਤੇ ਉਹਦੀ ਜਿਹੜੀ ਤਫ਼ਤੀਸ਼ ਹੈਗੀ ਹੈ ਉਹ ਐਸਐਚਓ ਸਿਦਵਾ ਬੀਟ ਨੂੰ ਦਿੱਤੀ ਗਈ ਡੀਐਸਪੀ ਜਗਰਾਉਂ ਅਤੇ ਐਸਐਚਓ ਸਿਦਵਾ ਬੀਟ ਤੇ ਟੀਮ ਨੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਕੇਸ ਨੂੰ ਵਧੀਆ ਟਾਈਮ ਦੇ ਵਿੱਚ ਕਰੈਕ ਕੀਤਾ ਤੇ ਦੋ ਦੋਸ਼ੀਆਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਇਹ ਦੋਸ਼ੀਆਂ ਦੇ ਨਾਂ ਹਨ ਦਵਿੰਦਰ ਸਿੰਘ ਉਰਫ ਕਾਕਾ ਅਤੇ ਜਸਪ੍ਰੀਤ ਸਿੰਘ ਉਰਫ ਜੱਸ ਸਿੰਘ ਇਹ ਵਾਲੀ ਹੈ ਕਿਤਾ ਹੋਇਆ ਬੁਲੇਟ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ ਜੋ ਦਵਿੰਦਰ ਸਿੰਘ ਹੈ ਉਹਦੀ ਉਮਰ 26 ਸਾਲ ਹੈ ਉਹਦੇ ਉੱਤੇ ਇੱਕ ਪਹਿਲੇ ਰੇਪ ਦਾ ਵੀ ਪਰਚਾ ਦਰਜ ਦੋਸ਼ੀ ਜਸਪ੍ਰੀਤ ਸਿੰਘ ਦੀ ਉਮਰ 21 ਸਾਲ ਹੈ ਇਹਦੇ ਉੱਤੇ ਕੋਈ ਪਹਿਲੇ ਪਰਚਾ ਦਰਜ ਨਹੀਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਤੇ ਸਾਰੀ ਜੋ ਐਵੀਡੈਂਸ ਹੈਗਾ ਉਹ ਕਲੈਕਟ ਕੀਤਾ ਜਾ ਰਿਹਾ ਸਰ ਚੋਰੀ ਕਰਨ ਦੀ ਨੀਅਤ ਨਹੀਂ ਉਦੋਂ ਗਏ ਸੀ ਕਿ ਵੈਸੇ ਕੋਈ ਹੋਰ ਕੰਮ ਵੇਚੇ ਉਦੋਂ ਗਏ ਜੀ ਇਹਨਾਂ ਦੇ ਘਰ ਦੇ ਵਿੱਚ ਤਾਂ ਚੋਰੀ ਕਰਨ ਦੀ ਨੀਅਤ ਨਹੀਂ ਗਏ ਸੀਗੇ ਇਹਨਾਂ ਨੇ ਜਦੋਂ ਦੇਖਿਆ ਤਾਂ ਬੁਲੇਟ ਮੋਟਰਸਾਈਕਲ ਦੇ ਵਿੱਚ ਚਾਬੀ ਲੱਗੀ ਹੋਈ ਸੀ ਤੇ ਉਸੀ ਚਾਬੀ ਦਾ ਇਸਤੇਮਾਲ ਕਰਕੇ ਮੋਟਰਸਾਈਕਲ ਪਹਜਣ ਲੱਗੀ ਸੀ ਇਹ ਚੀਜ਼ ਨਾ ਹੋ ਲੱਗੀ ਤੁਹਾਨੂੰ ਉਹ ਜਿਹੇ ਪੁਸ਼ਕੀਸ਼ ਦੇ ਵਿੱਚ ਇਹ ਦੋਸ਼ੀ ਕੀ ਕੰਮ ਕਰਦੇ ਆ ਜੀ ਦੋਸ਼ੀ ਲੇਬਰ ਦਾ ਹੀ ਕੰਮ ਕਰਦੇ ਜੀ ਲੇਬਰ